ਮੱਥਾ ਟੇਕਣੋਂ ਨਹੀਂ ਰੋਕ ਸਕਦਾ, ਅਸੀਂ ਦਰਬਾਰ ਜਾ ਰਹੇ ਹਾਂ ਮਹਾਰਾਜ ਦੇ, ਤੂੰ ਰੋਕ ਨਹੀਂ ਸਕਦਾ।
ਇਹ ਰਲੇ ਹੋਏ ਨੇ ਜੀ ਨਾਲ ਚੋਰੀ ਦੇ ਵਿੱਚ ਇਹਨਾਂ ਨੇ ਚੋਰੀ ਕਰਾਈ
ਇਹ ਸਾਡੇ ਨਾਲ ਬਹਿਸ ਕਰ ਰਿਹਾ ਹੈਗਾ, ਕਹਿੰਦਾ ਮੇਰੇ ਕਹਿੰਦਾ ਗੋਲਕ ਚੱਕੀ ਇਹਨਾਂ ਨੇ ਚੋਰੀ ਕਰਾਈ ਹੈ ਗੋਲਕ ਦੀ। ਇਹ ਬਹਿਸ ਕਰ ਰਿਹਾ ਸਾਡੇ ਨਾਲ,
ਰੁਕੋ ਰੁਕੋ ਬਾਬਾ ਜੀ।
ਰੋਕਣ ਵਾਲੀ ਗੱਲ ਨਹੀਂ ਹੈਗੀ ਵੀਰੇ, ਤੂੰ ਸਾਡੇ ਨਾਲ ਬਹਿਸ ਕਰੀਏ ਕਿ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਬਾਬਾ ਜੀ ਬੇਨਤੀ ਆ, ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਨੂੰ, ਵੀ ਅਸੀਂ ਤੁਹਾਡੇ ਪਿੰਡ ਆਏ ਆ।
ਸਾਨੂੰ ਰਸਤੇ 'ਚ ਮਿਲੇ ਸੀਗੇ ਜੀ ਇਹ ਸਿੰਘ।
ਇਹ ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ, ਕਿਹੜਾ ਅੰਮ੍ਰਿਤ ਛਕਿਆ ਇਹਨੂੰ ਹੁਣ ਦੱਸੋ ਵੀ ਅਸੀਂ ਕਿਹੜਾ ਦੱਸੀਏ ਇਹਨੂੰ ਅੰਮ੍ਰਿਤ
ਤੁਸੀਂ ਕੌਣ ਹੋ? ਕਹਿੰਦੇ ਤੁਸੀਂ ਕਿੱਥੋਂ ਅੰਮ੍ਰਿਤ ਛਕਿਆ, ਕਿਹੜਾ ਛਕਿਆ ਅੰਮ੍ਰਿਤ? ਇਹਨਾਂ ਨੂੰ ਪੁੱਛਿਆ ਜਾਵੇ ਵੀ ਅੰਮ੍ਰਿਤ ਕਿਹੜਾ ਹੁੰਦਾ।
ਤੁਹਾਡਾ ਕਿਹੜਾ ਪਿੰਡ ਆ?
ਹੈ ਜੀ।
ਤੁਹਾਡਾ ਕਿਹੜਾ ਪਿੰਡ ਆ ਬਾਬਾ ਜੀ?
ਇਹਨਾਂ ਦਾ ਇਹੀ ਪਿੰਡ ਆ ਜੀ ਮੁਹੰਮਦਗੜ੍ਹ।
ਆਹੀ ਪਿੰਡ ਹੈ ਜੀ ਮੇਰਾ ਮੁਹੰਮਦਗੜ੍ਹ, ਜੀ ਲੱਸਾਬੱਦੀ ਰਹਿੰਦੇ ਜੀ ਅਸੀਂ
ਹਾਂ,
ਹੂੰ।
ਤਾਂ। ਵੈਸੇ ਹੀ ਸੜਕ ਤੇ ਖੜੇ ਸੀਗੇ, ਆ ਰਹੇ ਸੀ।
ਆਪਾਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਜਥੇਦਾਰ ਤੂਫਾਨ ਸਿੰਘ ਜੀ ਪਟਿਆਲੇ ਵਾਲੇ।
ਬਾਬਾ ਜੀ, ਤੁਸੀਂ ਫਿਰ ਰੋਕ ਨਹੀਂ ਸਕਦੇ ਮੱਥਾ ਟੇਕ ਗੁਰਦੁਆਰੇ ਜਾਣ ਲੱਗੇ ਇਹਨਾਂ ਨੂੰ?
ਹੈ
ਇਹ ਕਹਿੰਦੇ ਜੀ ਤੁਸੀਂ ਜਿੰਨਾ
ਇਹ ਰੋਕ ਰਹੇ ਨੇ ਮਹਾਰਾਜ, ਇਹ ਕਹਿੰਦਾ ਕਮੇਟੀ ਵਾਲੇ
ਰੋਕ ਨਹੀਂ ਰਹੇ ਜੀ, ਇਹ ਧੱਕਾ ਕਰ ਰਹੇ ਮੇਰੇ
ਟਾਈਮ ਜਿੰਨਾ ਚਿਰ
ਆਉਣਗੇ ਤਾਂ ਜਾਇਓ ਤੁਸੀਂ।
ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ। ਭਸੌੜ ਅੱਡੇ ਉੱਥੇ ਖੋਲ ਕੇ ਖੜ ਗਏ, ਮੈਨੂੰ ਘੇਰ ਕੇ ਖੜ ਗਏ ਇਹ ਜੀ।
ਬਾਬਾ ਜੀ ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਪੁੱਛ ਸਕਦੇ ਆ। ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਿਵੇਂ ਗੋਲਕ ਹੋਈ ਆ, ਅਸੀਂ ਇਹਨਾਂ ਨੂੰ ਪ੍ਰੇਮ ਨਾਲ ਗੱਲ ਕਰ ਰਹੇ ਆ, ਇਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ।
ਹਾਂ
ਤੁਸੀਂ ਕੌਣ ਹੁੰਨੇ ਹੋਗੇ ਇੱਥੇ ਐਂ ਕਰਨ ਵਾਲੇ, ਤੁਸੀਂ ਐਂ ਕਰ ਦੋਗੇ ਬਾਹਰ। ਬਾਬਾ ਜੀ ਇਹ ਤੁਹਾਡੇ ਵਾਸਤੇ ਮਾੜੀ ਗੱਲ ਆ, ਇਹ ਸਾਨੂੰ
ਬਾਬਾ ਜੀ ਕਿਸੇ ਨੂੰ ਘੇਰੀ ਨਾ ਨਹੀਂ, ਪ੍ਰਬੰਧਕਾਂ ਕੋਲ ਆਏਗਾ, ਪੂਰੇ ਪਿੰਡ ਕੋਲ ਆ।
ਘੇਰੀ ਦਾ ਤੂੰ ਪਰਮਾ ਤੇ ਮਨਾ ਮਾ ਤੂੰ ਚੋਰੀ ਕਰਾਈ ਆ, ਤੂੰ ਚੁਕਾਇਆਗਾ ਗੋਲਕ, ਤੈਂ ਗੋਲਕ ਚੁਕਾਇਆ ਨਹੀਂ, ਤੈਂ ਚੁਕਾਇਆ ਗੋਲਕ ਫਿਰ ਇਹਨੂੰ।
ਤੂੰ ਮੈਨੂੰ ਘੇਰ ਕੇ ਮਨਾ ਰਿਹਾ। ਤੂੰ ਸਾਡਾ ਪਿੰਡ ਆ ਸੀ, ਜਦੋਂ ਪ੍ਰੈਸ਼ਰ ਵੋਟਰ ਮੰਗਾਉਣਾ ਮੰਗਾ ਲੈ। ਕੌਣ ਕੌਣ ਮੈਂ? ਤੂੰ ਚੁਕਾਵੇਂਗਾ? ਹਾਂ, ਨਹੀਂ ਚੁਕਾਇਆ।
ਬਾਬਾ ਜੀ ਅਸੀਂ ਨੇ ਕਿਹਾ ਵੀ ਸਾਨੂੰ ਵੀਡੀਓ ਚਾਹੀਦਾ, ਅਸੀਂ ਦੋਸ਼ੀਆਂ ਨੂੰ ਫੜਾਂਗੇ। ਇਹਨੂੰ ਮਹਾਰਾਜ ਇਹ ਗੱਲ ਕਹੀ ਆ, ਇਹ ਸਾਡੇ ਨਾਲ ਕਰ ਰਿਹਾ ਬਹਿਸਬਾਜ਼ੀ ਵੀ ਤੂੰ ਹਾਂ ਤੁਸੀਂ ਕੌਣ ਹੁੰਨੇ ਹੋ, ਫਲਾਨਾ ਢਿਮਕਾ ਲੈ, ਅਸੀਂ ਫੜ ਸਕਦੇ ਹਾਂ। ਕਹਿੰਦਾ ਯਾਰ ਸਾਤੋਂ ਨਹੀਂ ਫੜਿਆ ਜਾਣਾ, ਤੁਸੀਂ ਕਿੱਥੋਂ ਫੜ ਲਓਗੇ? ਬਾਬਾ ਜੀ ਅਸੀਂ ਸਾਰਾ ਕੁਝ
ਅਸੀਂ ਫੜ ਲਾਂਗੇ। ਉਹ ਚੌਂਕੀ ਚ ਆਏ ਸਾਡੇ ਕਮੇਟੀ ਵਾਲੇ, ਤੁਸੀਂ ਕੌਣ?
ਬਾਬਾ ਜੀ
ਬਿਨਾ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟ ਲਿਖਾ ਰਹੇ ਹੋ?
ਅਸੀਂ ਬਾਈ
ਹਾਂ,
ਬਾਬਾ ਜੀ, ਗੁਰੂ ਦੇ ਸਿੰਘ ਸਾਰੇ ਆ ਸਕਦੇ ਨੇ ਉਰੇ, ਗੁਰੂ ਦੇ ਸਿੰਘ ਕੋਈ ਵੀ ਆ ਸਕਦਾ ਜੀ, ਮੱਥਾ ਟੇਕਣ ਕੋਈ ਵੀ ਆ ਸਕਦਾ।
ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ, ਤੁਸੀਂ ਪ੍ਰਸ਼ਾਸਨ ਬੁਲਾ ਲਓ, ਉਹਨਾਂ ਨੂੰ ਬੁਲਾ ਲਓ, ਪੁਲਿਸ ਵਾਲਿਆਂ ਨੂੰ ਫੋਨ ਕਰੋ ਜੀ, ਚੌਂਕੀ 'ਚ ਫੋਨ ਕਰੋ, ਬੁਲਾਇਓ ਮਹਾਰਾਜ ਚੌਂਕੀ।
ਨਹੀਂ, ਕਦੋਂ? ਰਾਤ ਦਾ ਹੋਇਆ ਜੀ, ਸਵੇਰ ਦਾ?
ਬਾਬਾ ਜੀ ਇਹਨਾਂ ਦਾ ਰਾਤ ਇੱਥੋਂ ਗੋਲਕ ਚੱਕਿਆ ਗਿਆ। ਉੱਥੇ ਅਸੀਂ ਨੇ ਕਿਹਾ ਵੀ ਜੇ ਗੋਲਕ ਚੱਕਿਆ ਗਿਆ ਤਾਂ ਮਹਾਰਾਜ ਦੀ ਵੀ ਬੇਅਦਬੀ ਹੋ ਸਕਦੀ ਸੀ। ਤੁਸੀਂ ਮੰਨਦੇ ਹੋ ਨਾ ਇਹ ਗੱਲ ਜੀ?
ਹਾਂ, ਬਸ ਗੱਲ ਇਹ ਹੋਈ ਹੈ ਜੀ, ਬਸ ਗੱਲ ਉਹ ਹੋ ਸਕਦੀ ਸੀ, ਬਸ ਇਹੀ ਗੱਲ ਕਰੀ ਆ ਜੀ ਅਸੀਂ।
ਹੋ ਸਕਦੀ ਸੀ ਨਾ। ਅਸੀਂ ਇਹੀ ਗੱਲ ਕਰੀ ਆ ਇਹਦੇ ਨਾਲ, ਕਹਿੰਦਾ ਐ ਕਿਵੇਂ ਹੋ ਜੂ ਹੈ।
ਇਹ ਕਹਿੰਦੇ ਕਿਵੇਂ ਹੋ ਜੂ, ਕਹਿੰਦੇ ਮਹਾਰਾਜ ਦੀ ਬੇ
ਨਹੀਂ ਹੁਣ ਤੁਸੀਂ ਦੱਸੋ ਵੀ ਜਿਹੜੀ ਉੱਥੇ ਗੱਲ ਕਹਿ ਰਹੇ ਸੀ, ਹੁਣ ਤੁਸੀਂ ਦੱਸੋ ਵੀ ਕੀ ਕਹਿ ਰਹੇ ਸੀ ਉੱਥੇ।
ਆ ਕਿਵੇਂ ਬੇਅਦਬੀ ਹੋ ਜੂਗੀ ਗੁਰੂ ਘਰ? ਹਾਂ ਹਾਂ,
ਬਾਬਾ ਜੀ ਜਦ ਗੋਲਕ ਚੱਕੀ ਗਈ ਮਹਾਰਾਜ ਬੇਅਦਬੀ ਹੋ ਸਕਦੀ ਆ, ਇਹ ਨਾ ਕਹੋ ਤੁਸੀਂ
ਹੂੰ।
ਉਹ ਫਿਰ ਅਸੀਂ ਹੈਗੇ ਪਿੰਡ ਵਾਲੇ, ਤੂੰ ਮੈਨੂੰ ਧੱਕੇ ਨਾਲ ਉੱਥੇ ਕਿਉਂ ਘੇਰ ਗਿਆ?
ਬੇਅਦਬੀ ਹੋ ਸਕਦੀ ਆ। ਬਾਬਾ ਜੀ ਪਿੰਡ ਵਾਲੇ ਨਹੀਂ, ਅਸੀਂ ਸਾਡੀ ਡਿਊਟੀ ਆ, ਅਸੀਂ ਦਸ਼ਮੇਸ਼ ਧਰਨਾ
ਹਾਂ,
ਕਮਾਲ ਹੋ ਗਈ ਜੀ, ਘੇਰ ਰਿਹਾ ਦੱਸੋ ਕਹਿੰਦੇ ਨੇ।
ਦਲ ਦੇ ਵਿੱਚੋਂ ਆ।
ਅੱਛਾ, ਫਿਰ ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ।
ਬਾਬਾ ਮੇਜਰ ਸਿੰਘ ਸੋਢੀ ਕਿੱਥੇ ਕੌਣ?
ਰਾਤ ਕਿਉਂ ਨਹੀਂ ਸੀ ਗੋਲਕ ਤੇ? ਫਿਰ ਜੇ ਤੇਰੀ ਡਿਊਟੀ ਆ, ਹਾਂ ਫਿਰ ਅਸੀਂ ਕਰ ਰਹੇ ਆ ਨਾ, ਤੂੰ ਕਿਉਂ ਧੱਕੇ ਤੇ ਪੰਗੇ ਲੈ ਰਿਹਾ?
ਤੁਸੀਂ ਰੱਖੋ ਪ੍ਰਧਾਨ ਆ ਕਮੇਟੀ ਵਾਲੇ ਤੁਸੀਂ ਆ, ਤੁਹਾਡੀ ਡਿਊਟੀ ਆ, ਸਾਡੀ ਥੋੜੀ ਆ। ਫਿਰ ਮਾਰ ਕਿਵੇਂ ਗੋਲਕ ਕਿਵੇਂ ਚੱਕੀ ਗਈ ਇਹ ਤੂੰ ਕਰ ਰਹੇਗਾ?
ਹਾਂ,
ਗੋਲਕ ਕਿਵੇਂ ਚੱਕੀ ਗਈ?
ਚੱਕੀ ਗਈ ਫਿਰ ਸਾਡਾ ਪਿੰਡ ਕਰ ਰਿਹਾ ਕਾਰਵਾਈ, ਕਰ ਰਿਹਾ ਕਾਰਵਾਈ ਸਾਡਾ ਪਿੰਡ।
ਮਹਾਰਾਜ ਆਇਓ ਦੇਖੀਏ ਆਪਾਂ, ਆਇਓ ਅੰਦਰ ਦੇਖੀਏ। ਕਾਰ ਕਾਰ ਕਾਹਦੀ ਕਾਰਵਾਈ ਕਰ ਅਸੀਂ ਕਰਾਂਗੇ ਕਾਰਵਾਈ, ਅਸੀਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਤੁਸੀਂ ਕੌਣ ਵਿੱਚ ਬਹੁਤ ਸਾਨੂੰ ਦਬਾ ਰਿਹਾ ਮੈਨੂੰ? ਉਹ ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕਿਹੜੇ ਕਿਹੜੇ ਕੀ ਤੂੰ ਨਾ ਤੂੰ ਕੌਣ ਹੁੰਦਾ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਹੈ ਖਾਲਸੇ ਬਾਰੇ?
ਤੂੰ ਤੂੰ ਕੀ ਹੁੰਦਾ ਪਹਿਲਾਂ?
ਤੁਸੀਂ ਮੈਨੂੰ ਦੱਸੋ। ਹਾਂ, ਤੂੰ ਮੈਨੂੰ ਖਾਲਸੇ ਨੂੰ ਦੱਸ।
ਤੂੰ ਕੀ ਤੂੰ ਕੀ ਹੁੰਦਾਗਾ? ਤੂੰ ਤੂੰ ਕਹਿ ਕੇ ਗੱਲ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਤੈਨੂੰ ਮੈਂ ਦੱਸਾਂ ਬਾਈ, ਸਮਝਾਓ ਇਹਨੂੰ ਮਾੜਾ ਜਿਹਾ, ਠੀਕ ਆ ਨਾ?
ਹਾਂ, ਬੰਦਿਆਂ ਵਾਂਗੂ ਬੰਦਿਆਂ ਕਿਤੇ। ਹਾਂ, ਕਿਤੇ ਤੂੰ, ਹਾਂ, ਕਿਤੇ ਕਿ ਮੈਨੂੰ ਕਕਾਰ ਪਾ ਕੇ ਨਾ ਡਰਾਈ, ਕਕਾਰ ਪਾ ਕੇ ਨਾ ਡਰਾਈ ਮੈਨੂੰ।
ਨਹੀਂ ਆਪਾਂ ਕੋਈ ਇਹਦੇ ਨਾਲ ਕੋਈ ਬਹਿਸਬਾਜ਼ੀ ਵਾਲੀ, ਇਹ ਸਾਡੇ ਨਾਲ ਉੱਥੇ ਘੇਰ ਕੇ ਬਹਿਸਬਾਜ਼ੀ ਕਰਦਾ ਨਹੀਂ। ਮਹਾਰਾਜ ਮਹਾਰਾਜ ਦੀ ਅਸੀਂ
ਕਿਤੇ ਕਹਿੰਦਾ ਮੈਂ ਗੁਰੂ ਹਾਂ।
ਓ ਯਾਰ ਪੁੱਠਾ ਸਿੱਧਾ ਕਿਉਂ ਬੋਲੀ ਜਾਂਦੇ ਯਾਰ?
ਤੈਨੂੰ ਡਰਾਉਂਦੇ ਹਾਂ, ਤੈਨੂੰ ਡਰਾਉਣੇ ਆ ਅਸੀਂ?
ਸਾਡਾ
ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ। ਇਹਨੂੰ ਡਰਾ ਰਹੇ ਆ ਵੀਰੇ ਅਸੀਂ? ਨਹੀਂ, ਅਸੀਂ ਡਰਾ ਰਹੇ ਆ ਇਹਨੂੰ?
ਮੈਨੂੰ ਉੱਥੇ ਘੇਰ ਕੇ ਖੜ ਗਿਆ ਸੱਪ ਸਾਉਣ
ਇਹ ਸਾਡੇ ਤੇ ਇਹ ਸਾਡੇ ਤੇ ਬਦਮਾਸ਼ੀ ਕਰਦਾ, ਅਸੀਂ ਡਰਾ ਰਹੇ ਆ? ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਹੈਗਾ ਬੰਦਾ ਇਹ। ਇਹ ਬਾਬਾ ਜੀ, ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਇਹ ਬੰਦਾ, ਕਮੇਟੀ ਮੈਂਬਰ ਹੈ ਇਹ। ਬਾਬਾ ਜੀ। ਹਾਂ, ਨਾ ਨਾ, ਇਹਨਾਂ ਨੇ ਚੋਰੀ ਕਰਾਈ ਆ ਮਹਾਰਾਜ, ਇਹ- ਇਹਨੇ ਚੋਰੀ ਕਰਾਈ ਆ ਬੰਦੇ ਨੇ ਜਿਹੜਾ ਇਹ ਕਹਿ ਰਿਹਾ ਬਾਬਾ ਜੀ, ਇਹਨੇ ਚੋਰੀ ਕਰਾਈ ਆ।
ਹਾਂ, ਤੈਨੂੰ ਮੈਂ ਜਾਣਦਾ ਖਾਲਸੇ ਨੂੰ, ਬਹਿ ਜਾ।
ਹਾਂ, ਨਾ ਨਾ, ਸ਼ਾਂਤੀ ਨਹੀਂ ਹਾਂ।
ਹਾਂ,
ਬਾਬਾ ਜੀ, ਤੂੰ ਮੈਨੂੰ ਕੀ ਜਾਣਦਾ? ਮਾੜਾ ਸਮਝਾ ਦਿਓ ਮਹਾਰਾਜ ਇਹਨੂੰ।
ਬਾਬਾ ਜੀ, ਤੁਸੀਂ ਸ਼ਾਂਤੀ ਨਾਲ
ਸ਼ਾਂਤ ਆ ਮੈਂ, ਤੁਸੀਂ ਨਹੀਂ ਸਾਰਾ ਖੜਾ, ਤੁਸੀਂ ਸਮਝਾਓ, ਬਹਿਸ ਕਿਵੇਂ ਕਰ ਤੁਸੀਂ ਇਹਨੂੰ ਕਹਿ ਦੇ,
ਤੁਸੀਂ ਸਾਡਾ ਪਿੰਡ ਆ, ਤੁਸੀਂ ਡਰਾਓ ਨਾ ਸਾਨੂੰ।
ਸਵੇਰ ਦੇ ਭੱਜੇ
ਤੁਸੀਂ ਕਹਿ ਕਿਉਂ ਨਹੀਂ ਰਹੇ?
ਤੂੰ ਤੁਸੀਂ ਮੈਨੂੰ ਦੋਨੇ ਘੇਰ ਕੇ ਖੜ ਗਏ।
ਤੁਸੀਂ ਰੋਕ ਰਹੇ ਹੋ, ਬੋਲ ਕੇ ਮੇਰੇ।
ਆਉਣ ਸਾਰ
ਨਹੀਂ, ਤੁਸੀਂ ਰੋਕ ਰਹੇ ਨੂੰ। ਨਾ ਨਾ ਮਹਾਰਾਜ, ਇਹ ਬੋਲ ਰਿਹਾ ਸਾਡੇ ਨਾਲ ਬਹੁਤ ਬਹਿਸਬਾਜ਼ੀ ਕਰ ਸਕਦਾ। ਇਹ ਸਾਡੇ ਨਾਲ ਬਹਿਸ ਇਹ ਕੰਕਾਰਾਂ ਦੀ ਗੱਲ ਕਰਦਾ, ਚੱਕ ਲਿਆ ਕੰਕਾਰ ਫਿਰ ਆਇਆ, ਦੇਖ ਲੈਨੇ ਗੱਤਕਾ ਜਾ ਜਾ।
ਉਹ ਤੂੰ ਰਹਿਣ ਦੇ ਜਾ ਜਾ।
ਨਹੀਂ, ਦੇਖ ਲੈਨੇ ਘੱਟ ਗੱਤਕਾ ਜੇ ਮਿੱਤਰ ਖੜਾ ਤੇਰਾ। ਜਾ ਵਾਲੀ ਗੱਲ ਨਹੀਂ।
ਤੁਸੀਂ ਵੀ ਸ਼ਾਂਤੀ ਰੱਖੋ।
ਨਹੀਂ, ਸ਼ਾਂਤ ਨਹੀਂ ਜੇ ਬਾਬਾ ਜੀ, ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ ਇਹ ਬੰਦਾ। ਅਸੀਂ ਜਾ, ਤੁਸੀਂ ਆਪ ਨਹੀਂ ਰੋਕ ਸਕਦੇ ਹੈ?
ਵੀਡੀਓ ਲੈਣੀ ਆ, ਵੀਡੀਓ ਲੈਣੀ ਆ ਤੁਸੀਂ?
ਨਹੀਂ, ਇਹ ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ। ਨਹੀਂ, ਪਹਿਲਾਂ ਇਹ ਬੰਦਾ ਦਰਬਾਰ ਜਾਣ ਤੋਂ ਕਿਉਂ ਰੋਕ ਰਿਹਾ ਸਾਨੂੰ? ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ ਹੈਗੇ?
ਰਾਜੂ ਦਾ ਮੁੰਡਾ
ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ?
ਮੈਨੂੰ ਘੇਰ ਕੇ ਖੜ ਕੇ ਲੈ।
ਨਸ਼ੇ ਵਾਲੇ ਬੰਦੇ ਸੀ, ਪਿੱਛੋਂ ਦੀ ਜੀਰੀਆਂ ਦੇ ਵਿੱਚ ਆਏ ਨੇ।
ਹੂੰ
ਉਹਨਾਂ ਨੇ ਅੰਦਰ ਆ ਕੇ ਐਂਟਰੀ ਕਰਕੇ ਗੁਰੂ ਘਰ ਦੇ ਮਗਰਲੇ ਪਾਸੇ ਕੈਮਰੇ ਤੋੜਤੇ ਉਹਨਾਂ ਨੇ।
ਹੂੰ
ਇਹ ਬਾਅਦ 'ਚ ਉਹਨਾਂ ਨੇ ਗੇਟ ਪੱਟਿਆ, ਗੇਟ ਲੋਕ ਤੋੜ ਕੇ ਅੰਦਰ ਚਲੇ ਗਏ।
ਹੂੰ
ਇੱਕ ਜਣਾ ਅੰਦਰ ਗਿਆ, ਇਹ ਬਾਅਦ 'ਚ ਉਹਨੇ ਇਸ਼ਾਰਾ ਕੀਤਾ, ਦੂਸਰਾ ਗਿਆ। ਸਾਡੇ ਕੋਲ ਵੀਡੀਓ ਵੀ ਹੈ।
ਹੂੰ
ਥੋੜੇ ਜਿਹੇ ਸਕਿੰਟ ਦੇ ਵਿੱਚ ਗੱਲਾ ਲੈ ਕੇ ਉਹ ਫਰਾਰ ਹੋ ਗਏ। ਇਸ ਤੋਂ ਬਾਅਦ ਮਗਰ ਦੀ ਉਹ ਟੱਪੇ ਨੇ।
ਹੂੰ
ਅਸੀਂ ਜਦੋਂ ਸਵੇਰੇ ਖੇਤਾਂ ਵਿੱਚ ਗਏ ਹਾਂ, ਆਪਣੇ ਇੱਥੇ ਨਾਲ ਹੀ ਨਜ਼ਦੀਕ ਇੱਕ ਖੇਤ ਆ, ਉੱਥੇ ਗੱਲਾ ਪਿਆ ਸੀ।
ਹੂੰ
ਚਲੋ ਅਸੀਂ ਗੱਲਾ ਲਿਆਂਦਾ, ਇਹਦੇ ਬਾਅਦ ਪੁਲਿਸ ਨੂੰ ਕਹਿਤਾ ਜੀ ਹਨਾ, ਉਹ ਵੀ ਚੈੱਕ ਕਰ ਗਏ ਆ ਕੇ। ਹੁਣ ਅਸੀਂ ਦਰਖਾਸਤ ਵੀ ਦੇ ਕੇ ਆਏ ਆ। ਇਹਦੇ ਨਾਲ ਨਾਲ ਇੱਕ ਚੋਰੀ ਹੋਰ ਵੀ ਹੋ ਗਈ ਨਾਲ ਹੀ ਆਪਣੇ ਹਿੰਮਤਾਣੇ ਬਾਬਾ ਤੀ ਦਾਸ ਜੀ ਦਾ ਡੇਰਾ, ਤਿੰਨ ਗੱਲੇ ਉੱਥੋਂ ਵੀ ਲੈ ਗਏ।
ਪਿੰਡ ਵਿੱਚ ਹੀ? ਅੱਛਾ ਜੀ, ਓਕੇ।
ਉਹ ਵੀ ਕਮੇਟੀ ਵੀ ਤੀ, ਪੰਚਾਇਤ ਵੀ ਉੱਥੇ ਸੀ।
ਹੂੰ
ਵੀ ਜਾਣੀ ਇਹ ਨਸ਼ੇੜੀ ਨੇ ਹੁਣ ਆਲੇ ਦੁਆਲੇ ਵਾਲੇ ਨੇ ਹਨਾ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਬੰਦੇ ਲੱਭਾਂਗੇ, ਵੀ ਤੁਹਾਡਾ ਸਾਥ ਦਵਾਂਗੇ।
ਹੂੰ ਹੂੰ ਨਸ਼ੇੜੀ ਨੇ ਨਸ਼ੇ ਲਈ ਕੁਝ ਵੀ ਕਰ ਸਕਦਾ ਨੇ।
ਕੁਝ ਵੀ ਕਰ ਸਕਦੇ ਨੇ ਜੀ।
ਜ਼ਰੂਰੀ ਆ ਨਾ ਵੀ ਹੁਣ ਜਿਹੜੇ ਸਖਤ ਪਹਿਰੇ ਲਾਉਣ ਦੀ ਲੋੜ ਅੱਜ, ਜਿਵੇਂ ਪਹਿਲਾਂ ਵੀ ਮੈਂ ਪੈ ਕਿਹਾ, ਜਿਵੇਂ ਬੇਨਤੀਆਂ ਹੋ ਰਹੀਆਂ ਨੇ ਵੀ ਜ਼ਰੂਰੀ ਆ ਨਾ ਗੁਰਦੁਆਰਾ ਸਾਹਿਬ ਪਹਿਰੇ ਦੇਣ ਦੇ ਲਈ ਕੁਝ ਵੀ ਹੋ ਸਕਦਾ। ਚੋਰਾਂ ਦਾ ਕੀ ਹੁੰਦਾ ਜੀ?
ਨਹੀਂ ਲਾਵਾਂਗੇ ਜੀ ਅਸੀਂ, ਪੰਚਾਇਤ ਵੱਲੋਂ ਵੀ ਕਰਾਂਗੇ, ਬਾਕੀ ਕਮੇਟੀ ਵੀ ਆ ਜਿਹੜੀ ਗੁਰੂ ਘਰ ਦੀ, ਉਹ ਵੀ ਕਿਵੇਂ ਨਾ ਕਿਵੇਂ ਜਿਵੇਂ ਲੋਟ ਹੋ ਕੇ ਪਿੰਡ ਦੇ ਬੰਦਿਆਂ ਦੀ ਜ਼ਿੰਮੇਵਾਰੀ ਲਾਵਾਂਗੇ ਹਨਾ ਵੀ ਕਰਨ।
ਹੂੰ
ਜਾਣੀ ਮਹਾਰਾਜ ਦੀ ਕਿਰਪਾ ਹੋ ਗਈ, ਬਚਤ ਰਹਿ ਗਈ, ਨੁਕਸਾਨ ਹੋਣ ਤੋਂ ਕੋਈ ਬੇਅਦਬੀ ਨਹੀਂ ਹੋਈ।
ਬਚਤ ਰਹੇਗੀ, ਵੱਡੀ ਗੱਲ। ਹੂੰ
ਵੀ ਅਸੀਂ ਇਹ ਬੇਨਤੀ ਕਰ ਰਹੇ ਹਾਂ ਵੀ ਜਿਵੇਂ ਹੁਣ ਇੱਥੇ ਮੰਨ ਕੇ ਚੱਲੋ ਵੀ ਇੱਥੇ ਗੁਰੂ ਘਰ ਦੀ ਚ- ਗੋਲਕ ਦੀ ਚੋਰੀ ਹੋ ਗਈ, ਮਹਾਰਾਜ ਦੀ ਵੀ ਬੇਅਦਬੀ ਹੋ ਸਕਦੀ ਸੀ ਨਾ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਬਾਬਾ ਜੀ?
ਹੂੰ ਹੂੰ।
ਕਮੇਟੀ ਵਾਲਿਆਂ ਦੀ ਬਣਦੀ ਹੈ ਨਾ ਜ਼ਿੰਮੇਵਾਰੀ। ਅਸੀਂ ਨੇ ਇੱਕ ਕਮੇਟੀ ਮੈਂਬਰ ਸੀਗਾ, ਉਹਨੂੰ ਪੁੱਛਿਆ ਸੀ ਨੇ, ਉਹ ਸਾਡੇ ਗਲ ਪੈ ਗਿਆ ਵੀ ਆਇਆ ਫਲਾਨਾ ਢਿਮਕਾ, ਤੁਸੀਂ ਕੌਣ ਹੁੰਨੇ ਹੋ ਐ ਕਰਨ ਵਾਲੇ? ਅਸੀਂ ਉਹਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਵੀਡੀਓ ਦੇ ਦਿਓ ਭਾਈ, ਅਸੀਂ ਵੀ ਕੋਸ਼ਿਸ਼ ਕਰਾਂਗੇ। ਜੇ ਇਹ ਕੋਸ਼ਿਸ਼ ਕਰਦੇ ਨੇ, ਅਸੀਂ ਵੀ ਕਰਾਂਗੇ ਕੋਸ਼ਿਸ਼, ਦੋਸ਼ੀਆਂ ਨੂੰ ਇੱਥੇ ਹੀ ਲਟਕਾਵਾਂਗੇ ਲਿਆ ਕੇ।
ਇੱਥੇ ਪਿੰਡ ਦੇ ਵਿੱਚ ਜੋ ਕਿ ਲਵੇ ਲਵੇ ਦੋ ਕਿਵੇਂ?
ਬਾਬਾ ਅਤੀ ਸਿੰਘ ਦਾ ਡੇਰਾ ਜੀ।
ਬਾਬਾ ਅਤੀ ਸਿੰਘ ਦਾ ਡੇਰਾ, ਅਤੀ ਦਾ ਦਾ ਡੇਰਾ ਤੇ ਇੱਕ ਪਿੱਛੇ ਗੁਰਦੁਆਰਾ ਸਾਹਿਬ ਮੁਹੰਮਦਗੜ੍ਹ।
ਮੁਹੰਮਦਗੜ੍ਹ।
ਇਹ ਦੋਹੇ ਥਾਵੇਂ ਕੱਲ੍ਹ ਰਾਤ ਮਤਲਬ ਚੋਰੀ ਹੋਈ ਆ, ਗੋਲਕਾਂ ਪੱਟੀਆਂ ਗਈਆਂ ਨੇ। ਤੇ ਹੁਣ ਅਸੀਂ ਆ ਕੇ ਜਾਇਜ਼ਾ ਲਿੱਤਾ, ਥੋੜ੍ਹਾ ਪੁੱਛਿਆ ਇਹਨਾਂ ਤੋਂ, ਕਹਿੰਦੇ ਵਾਕਈ ਗੱਲ ਹੋਈ ਆ ਇਹ। ਤੇ ਸਾਰੇ ਆਪੋ ਆਪਣੇ ਪਿੰਡ 'ਚ ਸਾਵਧਾਨ ਹੋ ਜਾਓ। ਇਹ ਜਿਹੜੇ ਲੋਕਾਂ ਨੂੰ ਮਤਲਬ ਗੁੰਮਰਾਹ ਕਰ ਰਹੇ ਨੇ ਜਾਂ ਲੋਕਾਂ ਨੂੰ ਚੋਰੀਆਂ ਕਰ ਰਹੇ ਨੇ ਇਹੋ ਜਿਹੇ ਬੰਦੇ, ਇਹਨਾਂ ਤੋਂ ਸਾਵਧਾਨ ਹੋ ਵੱਧ ਤੋਂ ਵੱਧ।
ਰਾਤ ਹੀ ਢਾ- ਆਪਣਾ ਦੋ ਤੋਂ ਲੈ ਕੇ ਔਰ ਢਾਈ ਦੇ ਵਿੱਚ ਵਿੱਚ ਪੂਰੇ ਚੋਰੀ ਹੋਈ ਹੈ ਜੀ।
ਹੂੰ ਹੂੰ
ਆਪਣੇ ਸਮਾਧਾਂ ਸੀਗੀਆਂ, ਉਹਨਾਂ ਵਿੱਚੋਂ ਤਿੰਨ ਗੋਲਕਾਂ ਉਹ ਲੈ ਚੁੱਕ ਲਿਜਾ ਚੁੱਕੇ ਨੇ।
ਅੱਛਾ, ਮੂਰਤੀ ਚੱਕ ਕੇ ਲੈ ਗਏ ਜੀ?
ਹਾਂਜੀ, ਗੋਲਕ ਲੈ ਗਏ।
ਤੁਹਾਨੂੰ ਪਤਾ ਕਦੋਂ ਲੱਗਿਆ ਜੀ ਫਿਰ?
ਸਾਨੂੰ ਜੀ ਸੁਬਾਹ ਪਤਾ ਲੱਗਿਆ ਉਹਨਾਂ ਦਾ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੋਈ?
ਪ੍ਰਸ਼ਾਸਨ ਤੋਂ ਬਸ ਇਹੀ ਮੰਗ ਆ ਜੀ ਵੀ ਇਹਨਾਂ ਦੀ ਭਾਲ ਹੋ ਸਕੇ, ਵੀ ਜੋ ਗੱਲ ਨੂੰ ਕੋਈ ਹਾਨੀ ਦਾ ਵੀ ਕਰ ਸਕਦੇ ਨੇ, ਉਹਨਾਂ ਨੂੰ ਵੱਧ ਜਲਦ ਤੋਂ ਜਲਦ ਫੜਿਆ ਜਾ ਸਕੇ ਵਾ ਕਾਰਵਾਈ ਹੋ ਸਕੇ।
ਹੂੰ ਹੂੰ।
ਇਹ ਗੁਰਦੁਆਰਾ ਸਾਹਿਬ ਰਾਤ ਨੂੰ ਕੋਈ ਗੱਲਾ ਵਗੈਰਾ ਲੈ ਕੇ ਗਏ ਨੇ ਚੱਕ ਕੇ ਅਨਨੋਨ ਪਰਸਨ। ਅਸੀਂ ਪੜਤਾਲ ਕਰ ਰਹੇ ਹਾਂ, ਕਿਸੇ ਤਰ੍ਹਾਂ ਦੀ ਜੋ ਵੀ ਆਈ ਸਾਹਮਣੇ ਅਸੀਂ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਵਾਂਗੇ। ਅਫਸਰਾਂ ਨੂੰ ਦੱਸਤਾ ਸੀ, ਅਫਸਰਾਂ ਦੇ ਨੋਟਿਸ 'ਚ ਲਿਆਤੀ, ਬਾਕੀ ਜੋ ਸਾਹਮਣੇ ਕਾਰਵਾਈ ਬਣੂ ਅਸੀਂ ਕਰਾਂਗੇ।